ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਭੂੰਦੜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਉੱਘੇ ਗੀਤਕਾਰ, ਉੱਘੇ ਗਾਇਕ, ਜਿਨ੍ਹਾਂ ਦਾ ਦੇਸ਼ ਵਿਦੇਸ਼ ਦੀ ਧਰਤੀ ਤੇ ਸਨਮਾਨ ਹੋ ਰਿਹਾ, ਉਹ ਨਾਮ ਹੈਗਾ ਕੁਲਦੀਪ ਸਿੰਘ ਮਾਨ ਭੂੰਦੜੀ ਵਾਲੇ, ਜਿਨ੍ਹਾਂ ਦਾ ਅੱਜ ਨਗਰ ਨਿਵਾਸੀਆਂ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ। ਆਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਉੱਥੋਂ ਦਾ ਦ੍ਰਿਸ਼ ਕਿ ਕਿਸ ਤਰ੍ਹਾਂ ਨਗਰ ਨਿਵਾਸੀਆਂ ਵੱਲੋਂ ਉੱਘੇ ਗਾਇਕ ਕੁਲਦੀਪ ਸਿੰਘ ਮਾਨ ਭੂੰਦੜੀ ਵਾਲੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ।
ਬਣੇ। ਔਰ ਮੈਂ ਇਸ ਨਗਰ ਨੂੰ ਇਸ ਗੱਲ ਦੀ ਵੀ ਬੜੀ ਵਧਾਈ ਦਿੰਦਾ ਵੀ ਮੇਰੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਤੇ ਔਰ ਬਿਨਾਂ ਪਾਰਟੀ ਬਾਜੀ ਤੋਂ ਅਸੀਂ ਇਹ ਪ੍ਰੋਗਰਾਮ ਰੱਖਿਆ। ਸਾਰੇ ਪਿੰਡ ਦਾ ਸਾਂਝਾ ਪ੍ਰੋਗਰਾਮ ਆ, ਕੋਈ ਇਹਦੇ ਚ ਪਾਰਟੀ ਬਾਜੀ ਨਹੀਂ, ਸਾਰੇ ਭਰਾ ਵਾਂ। ਔਰ ਮਾਨ ਸਾਹਿਬ ਨੂੰ ਵੀ ਇਸ ਗੱਲ ਦੀ ਮੈਂ ਵਧਾਈ ਦਿੰਦਾ, ਕਿਉਂਕਿ ਬੜੇ ਨਸੀਬਾਂ ਵਾਲਾ ਉਹ ਪਿੰਡ ਹੁੰਦਾ ਜਿੱਥੇ ਕਿਸੇ ਦਾ ਨਾਂ ਰੋਸ਼ਨ ਹੋਵੇ। ਸਾਡਾ ਨਗਰ ਪੀਰਾਂ ਫਕੀਰਾਂ ਦਾ ਨਗਰ ਆ, ਬਹੁਤ ਮਾਣ ਆ। ਔਰ ਇੱਕ ਹੋਰ ਬਹੁਤ ਵੱਡੀ ਗੱਲ ਆ ਵੀ ਇੱਥੇ ਕੋਈ ਤੂੰ ਮੈਂ। ਔਰ ਫੇਰ ਦੁਬਾਰਾ ਡਾਕਟਰ ਕੁਲਦੀਪ ਸਿੰਘ ਜੀ ਮਾਨ, ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਨਗਰ ਵੱਲੋਂ ਲੱਖ ਲੱਖ ਵਧਾਈ ਔਰ ਨਵੇਂ ਸਾਲ ਦੀ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਅੰਤ ਵਿੱਚ ਸਾਰਿਆਂ ਦਾ ਧੰਨਵਾਦ। ਡਾਕਟਰ ਕੁਲਦੀਪ।
ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਮਾਣ ਬਖਸ਼ਿਆ ਤੇ ਮੈਂ ਕਦੀ ਸੋਚ ਨਹੀਂ ਸੀ ਸਕਦਾ ਜਿੱਦਾਂ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ। ਮੈਂ ਸਦਾ ਹੀ ਇਹਨਾਂ ਦਾ ਰਹਿੰਦੀ ਜ਼ਿੰਦਗੀ ਤੱਕ ਰਿਣੀ ਰਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਨਮਾਨ ਰਹਿ ਗਿਆ ਵੀ ਪਾਲ ਸਿੰਘ ਪੰਚ ਸਾਡਾ ਰਹਿ ਗਿਆ, ਉਹਨੂੰ ਭੇਜੋ ਇੱਥੇ। ਇੱਧਰ ਆਓ।
ਦਰਸ਼ਕੋ, ਸਾਡੇ ਨਾਲ ਗੁਰਪ੍ਰੀਤ ਸਿੰਘ ਜੀ ਭਰੋਵਾਲ, ਜਿਹੜੇ ਉੱਘੇ ਪੱਤਰਕਾਰ ਵੀ ਆ, ਤੇ ਕੁਲਦੀਪ ਮਾਨ ਜੀ ਉਹਨਾਂ ਦੇ ਸਹਿਯੋਗੀ ਵੀ ਆ। ਆਓ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਉਹ ਅੱਜ ਦੇ ਸਮਾਗਮ ਨੂੰ ਲੈ ਕੇ ਜਾਂ ਇਹਨਾਂ ਦੇ ਗਾਇਕੀ ਦੀ ਖੇਤਰ ਦੀਆਂ ਜਿਹੜੀਆਂ ਗਤੀਵਿਧੀਆਂ ਨੂੰ ਲੈ ਕੇ ਕੀ ਕਹਿੰਦੇ ਆ, ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅਸੀਂ ਤੁਹਾਡਾ ਚੈਨਲ ਤੇ ਧੰਨਵਾਦ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਪਹਿਲਾਂ ਤਾਂ ਜੀ ਅਸੀਂ ਅੱਜ ਕੁਲਦੀਪ ਸਿੰਘ ਮਾਨ ਦੇ ਬਹੁਤ ਧੰਨਵਾਦੀ ਹਾਂ, ਜਿਹੜਾ ਅਸੀਂ ਇਹਨਾਂ ਦਾ ਸਨਮਾਨ ਕੀਤਾ ਤੇ ਇਹਨਾਂ ਦੀ ਜਿਹੜੀ ਗਾਇਕੀ ਆ ਬਹੁਤ ਹੀ ਸਾਫ਼ ਸੁਥਰੀ ਆ। ਜਿਹੜੇ ਵੀ ਇਹਨਾਂ ਦੇ ਗੀਤ ਆ ਉਹ ਪਰਿਵਾਰਕ ਗੀਤ ਆ। ਆਪਾਂ ਪਰਿਵਾਰਕ ਦੇ ਵਿੱਚ ਬੈਠ ਕੇ ਇਹਨਾਂ ਦੇ ਗਾਣੇ ਹਰ ਇੱਕ ਸੁਣ ਸਕਦੇ ਆ। ਇਹਨਾਂ ਦੀ ਲਿਖਤ ਵੀ ਬਹੁਤ ਵਧੀਆ ਵਾ ਜੀ।
ਠੀਕ ਹੈ।
ਇਹਨਾਂ ਜੋ ਦੁਬਈ ਦੇ ਵਿੱਚ ਸਨਮਾਨ ਹੋਇਆ, ਇੱਕ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਇਲਾਕੇ ਦੇ ਵਿੱਚ, ਦਾਖੇ ਹਲਕੇ ਦੇ ਵਿੱਚ ਜੋ ਪਿੰਡ ਭੂੰਦੜੀ ਆ, ਉੱਥੋਂ ਇਹਨਾਂ ਨੂੰ ਚੁਣਿਆ ਗਿਆ।
ਠੀਕ ਹੈ ਜੀ, ਠੀਕ।
ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਬਲਾਕ ਸੰਮਤੀ ਮੈਂਬਰ ਗੁਰਮੀਤ ਸਿੰਘ ਭੂੰਦੜੀ, ਜਿਨ੍ਹਾਂ ਦਾ ਅੱਜ ਦੇ ਸਨਮਾਨ ਨੂੰ ਲੈ ਕੇ ਬਹੁਤ ਵੱਡਾ ਯੋਗਦਾਨ ਸੀ। ਹੁਣ ਉਹ ਵੀ ਸਾਡੇ ਨਾਲ ਜੁੜ ਚੁੱਕੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਮੇਰੇ ਵੱਲੋਂ ਆਪ ਜੀ ਦੇ ਚੈਨਲ ਦਾ ਔਰ ਇੱਥੇ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ।
ਤੇ ਅੱਜ ਦੇ ਸਨਮਾਨ ਨੂੰ ਲੈ ਕੇ ਕੀ ਕਹਿੰਦੇ ਆ, ਤੁਹਾਡੇ ਸਨਮਾਨ ਕਰਨ ਦਾ ਕਿਵੇਂ ਮਨ 'ਚ ਫੁਰਨਾ ਫੁਰਿਆ ਵੀ ਕੁਲਦੀਪ ਮਾਨ ਦਾ ਸਨਮਾਨ ਕੀਤਾ ਜਾਵੇ?
ਦੇਖੋ, ਜਿਹੜਾ ਡਾਕਟਰ ਕੁਲਦੀਪ ਮਾਨ ਆ, ਇੱਕ ਰਾਈਟਰ ਵੀ ਚੰਗਾ ਰਾਈਟਰ ਆ ਔਰ ਵਧੀਆ ਗਾਉਂਦਾ। ਉਹ ਡਾਕਟਰ ਨੇ ਇੱਕ ਗੀਤ ਲਿਖਿਆ ਤੇ ਗਾਇਆ, ਪਰਾਲੀ ਵਰਸਸ ਪੰਛੀ। ਉਸ ਗੀਤ ਨੂੰ ਲੈ ਕੇ ਪੂਰੇ ਇਹ ਇਲਾਕੇ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਹੀ ਜੇ ਕਹਿ ਲਈਏ ਤਾਂ ਧੁੰਮਾਂ ਪਈਆਂ ਔਰ ਉਹਨਾਂ ਨੂੰ ਦੁਬਈ ਬੁਲਾ ਕੇ ਉਹਨਾਂ ਦਾ ਸਨਮਾਨਿਤ ਕੀਤਾ ਗਿਆ। ਔਰ ਅਸੀਂ ਵੀ ਆਪਣੇ ਨਗਰ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਇਲਾਕੇ ਦੇ ਲੋਕਾਂ ਵੱਲੋਂ ਅੱਜ ਇਕੱਠ ਰੱਖ ਕੇ ਉਹਦਾ ਸਨਮਾਨ ਕੀਤਾ ਗਿਆ, ਕਿਉਂਕਿ ਬਿਰਲੇ ਬੰਦੇ ਹੀ ਹੁੰਦੇ ਆ ਜਿਹੜੇ ਪਿੰਡਾਂ ਦਾ ਨਾਂ ਰੋਸ਼ਨ ਕਰਦੇ ਆ। ਵਧੀਆ, ਅਸੀਂ ਆਪੇ ਸਾਰੇ ਇਕੱਠੇ ਹੋ ਕੇ ਸਾਰਿਆਂ ਨੇ ਡਾਕਟਰ ਕੁਲਦੀਪ ਮਾਨ ਦਾ ਸਨਮਾਨ ਕੀਤਾ ਜੀ।
ਠੀਕ ਹੈ ਜੀ। ਤੇ ਅੱਜ ਫਿਰ ਜਿਹੜੇ ਦੂਸਰੇ ਗਾਇਕ ਆ, ਕਈ ਵਾਰੀ ਹੱਦੋਂ ਜਾਂ ਲੱਚਰਤਾ ਵੀ ਗਾਇਕ ਗਾ ਰਹੇ ਆ ਤੇ ਸਾਡਾ ਕਈ ਵੀ ਸਿਰ ਜਿਹੜਾ ਸ਼ਰਮ ਦੇ ਨਾਲ ਝੁਕ ਜਾਂਦਾ ਵਾ, ਤੇ ਉਹਨਾਂ ਕਲਾਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਆ ਜੀ ਵੀ ਸਾਫ਼ ਸੁਥਰੀ ਗਾਇਕੀ ਬਾਰੇ?
ਦੇਖੋ ਜੀ, ਗੱਲ ਇਦਾਂ ਵਾ, ਜਿਹੜਾ ਵਧੀਆ ਗਾਇਕ ਆ, ਜਿਹੜਾ ਚੰਗਾ ਗਾਉਂਦਾ, ਉਹ ਲੰਬਾ ਸਮਾਂ ਚੱਲਦਾ। ਜਿਸ ਤਰ੍ਹਾਂ ਕਲਾਕਾਰ ਹੁਣ ਪਾਲੀ ਜੇਤ ਵਾਲੀਆ ਸੀ ਜਾਂ ਕੁਲਦੀਪ ਮਾਣਕ ਸੀ, ਪਰਿਵਾਰਕ ਗਾਣੇ ਗਾਉਂਦੇ ਸੀ, ਪਰਿਵਾਰਾਂ ਦੇ ਵਿੱਚ ਬਹਿ ਕੇ ਸੁਣਿਆ ਜਾਂਦਾ ਸੀਗਾ। ਹੁਣ ਡਾਕਟਰ ਕੁਲਦੀਪ ਮਾਨ ਨੇ ਗਾਣਾ ਗਾਇਆ ਵਾ, ਸਾਡਾ ਸਿਰ ਉੱਚਾ ਹੋਇਆ, ਅਸੀਂ ਉਹਦਾ ਆਪ ਮਾਨ ਸਨਮਾਨ ਰੱਖਿਆ ਔਰ ਉਹ ਲੋਕ ਵੀ ਬੁਲਾਏ ਵੀ ਭਾਈ ਆਓ ਤੁਸੀਂ, ਆਪਾਂ ਡਾਕਟਰ ਸਾਹਿਬ ਦਾ ਮਾਨ ਸਨਮਾਨ ਕਰਨਾ। ਔਰ ਜੇ ਪਰਿਵਾਰ 'ਚ ਬਹਿ ਕੇ ਗੀਤ ਸੁਣਨ ਵਾਲੇ ਨਹੀਂ, ਮੈਂ ਤਾਂ ਕਹਿੰਦਾ ਗਾਉਣੇ ਨਹੀਂ ਚਾਹੀਦੇ। ਜਾਂ ਨਸ਼ਿਆਂ ਦੇ ਖਿਲਾਫ ਕੋਈ ਬੋਲਦਾ ਵਾ, ਕਈ ਨਸ਼ਿਆਂ ਤੇ ਬਹੁਤ ਹਾਈਲਾਈਟ ਕਰਦੇ ਗੀਤਾਂ ਨੂੰ, ਅਸਲੇ ਤੇ ਹਾਈਲਾਈਟ ਕਰਦੇ ਆ। ਮੈਂ ਇਸ ਗੱਲ ਨੂੰ ਮਾਨਤਾ ਨਹੀਂ ਦਿੰਦਾ।
ਠੀਕ ਹੈ, ਧੰਨਵਾਦ। ਦਰਸ਼ਕੋ, ਸਾਡੇ ਨਾਲ ਹੁਣ ਉਹ ਸ਼ਖਸੀਅਤ ਜੁੜ ਚੁੱਕੇ ਆ ਕੁਲਦੀਪ ਸਿੰਘ ਮਾਨ ਭੂੰਦੜੀ ਵਾਲੇ, ਜਿਨ੍ਹਾਂ ਦਾ ਅੱਜ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਤੇ ਆਓ ਆਪਾਂ ਕਰਦੇ ਹਾਂ ਗੱਲ ਤੇ ਅੱਜ ਦੇ ਸਨਮਾਨ ਨੂੰ ਲੈ ਕੇ ਕੀ ਕਹਿੰਦੇ ਆ। ਸਭ ਤੋਂ ਪਹਿਲਾਂ ਅਸੀਂ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਲੋਕਾਂ ਦੇ ਰੂਬਰੂ ਕਰਨ ਦਾ ਮੌਕਾ ਦਿੱਤਾ ਵਾ। ਤੇ
ਮਾਨ ਸਾਹਿਬ, ਅੱਜ ਵਿਸ਼ੇਸ਼ ਨਗਰ ਨਿਵਾਸੀਆਂ ਸਨਮਾਨ ਕੀਤਾ ਗਿਆ ਤੇ ਪਿਛਲੇ ਦਿਨੀਂ ਜਿਹੜੀ ਵਿਦੇਸ਼ ਦੀ ਧਰਤੀ ਦੇ ਇੱਕ ਵਿਸ਼ੇਸ਼ ਸਨਮਾਨ ਕੀਤਾ ਗਿਆ ਸੀ, ਅੱਜ ਨਗਰ ਨਿਵਾਸੀਆਂ ਨੂੰ ਵਿਸ਼ੇਸ਼ ਦਾ ਤੁਹਾਡਾ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਸਭ ਤੋਂ ਪਹਿਲਾਂ ਤਾਂ ਪੰਜਾਬ ਨੈਸ਼ਨਲ ਫਿਲਮ ਅਵਾਰਡ 2023 ਦੀ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਗੀਤ ਚੁਣ ਕੇ ਦੁਬਈ ਭੇਜਿਆ। ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਜਿਨ੍ਹਾਂ ਨੇ ਮੇਰੀ ਟੀਮ ਦੇ ਵਿੱਚ ਇਸ ਗੀਤ ਨੂੰ ਬਣਾਉਣ ਦੇ ਵਿੱਚ ਸਹਿਯੋਗ ਦਿੱਤਾ, ਜਿਵੇਂ ਜਸ ਚੀਮਾ ਜੀ ਨੇ ਵੀਡੀਓ ਬਣਾਈ ਆ ਤੇ ਗੁਰਪ੍ਰੀਤ ਭਰੋਵਾਲ ਖੜ੍ਹੇ ਆ ਸਾਡੇ ਨਾਲ, ਤੇ ਇਹਨਾਂ ਨੇ ਵੀ ਬਹੁਤ ਸਾਰਾ ਸਹਿਯੋਗ ਦਿੱਤਾ। ਤੇ ਮਿਊਜ਼ਿਕ ਸ਼ੌਂਕੀ ਗਿੱਲ ਤੇ ਸੈਵਨ ਸਪੇਸ ਵਾਲਿਆਂ ਨੇ ਬਹੁਤ ਸਾਰਾ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਬਾਕੀ ਮੈਂ ਧੰਨਵਾਦ ਕਰਦਾ ਆਪਣੇ ਬੱਚਿਆਂ ਦਾ, ਮੈਂ ਆਪਣੇ ਬੱਚਿਆਂ ਦਾ ਤੇ ਆਪਣੀ ਮਿਸਿਜ਼ ਦਾ, ਜਿਨ੍ਹਾਂ ਨੇ ਮੈਨੂੰ ਇਸ ਪਾਸੇ ਵੱਲ ਨੂੰ ਬਹੁਤ ਸਾਰਾ ਸਹਿਯੋਗ ਦਿੱਤਾ ਵਾ। ਬੱਚੇ ਕੈਨੇਡਾ ਦੇ ਵਿੱਚ ਆ, ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਜਿਵੇਂ ਮਰਜ਼ੀ ਬਹੁਤ ਵਧੀਆ ਗੀਤ ਗਾ ਰਹੇ ਹੋ, ਬਹੁਤ ਵਧੀਆ ਸੱਭਿਆਚਾਰ ਦੇ ਅੰਦਰ ਰਹਿ ਕੇ ਗੀਤ ਗਾਓ, ਤੇ ਉਸ ਤਰੀਕੇ ਨਾਲ ਗੀਤ ਗਾ ਰਹੇ ਆ, ਬਹੁਤ ਸਾਰਾ ਸਹਿਯੋਗ ਦੇ ਰਹੇ। ਮੇਰਾ ਬੇਟਾ ਪਰਮਿੰਦਰ ਸਿੰਘ, ਨੂੰਹ ਵੀ ਉੱਥੇ ਆ, ਤੇ ਰਮਨਦੀਪ ਕੌਰ ਮਾਨ ਤੇ ਅਮਨਦੀਪ ਕੌਰ ਮਾਨ ਬੇਟੀ ਆ, ਉਹਨਾਂ ਦਾ ਬਹੁਤ ਮੇਰੇ ਸਹਿਯੋਗ ਰਿਹਾ ਵਾ। ਤੇ ਮੈਂ ਪਿੰਡ ਵਾਸੀਆਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਕੱਖ ਨੂੰ ਅੱਜ ਲੱਖਾਂ ਦਾ ਬਣਾ ਕੇ ਰੱਖ ਦਿੱਤਾ ਵਾ। ਮੈਂ ਸਦਾ ਹੀ ਨਗਰ ਨਿਵਾਸੀਆਂ ਦਾ ਸਦਾ ਹੀ ਰਿਣੀ ਰਹਾਂਗਾ, ਰਹਿੰਦੀ ਜ਼ਿੰਦਗੀ ਤੱਕ ਮੈਂ ਇਹਨਾਂ ਦਾ ਅਹਿਸਾਨਮੰਦ ਰਹਾਂਗਾ।
ਠੀਕ ਹੈ, ਧੰਨਵਾਦ।